ਸਤਿ ਸ਼੍ਰੀ ਅਕਾਲ ਜੀ। ਲੋਕ ਮੰਨਦੇ ਆ ਵੀ ਜਿਹੜੇ ਕਬੂਤਰ ਆ, ਕੋਈ ਵੀ ਆ, ਚਿੱਟੇ ਆ ਭਾਵੇਂ ਗੋਲੇ ਆ, ਵੀ ਜਿੱਥੇ ਰਹਿਣ ਲੱਗ ਜਾਣ, ਮੰਨ ਲਓ ਕੋਈ ਉਜਾੜਾ ਹੋ ਜਾਂਦਾ। ਮੈਂ ਤੁਹਾਨੂੰ ਦਿਖਾਉਣਾ ਐਗਜ਼ਾਮਪਲ ਵੀ ਵਹਿਮਾਂ 'ਚ ਨਹੀਂ ਪੈਣਾ ਚਾਹੀਦਾ। ਤੁਹਾਨੂੰ ਮੈਂ ਇੱਕ ਘਰ ਦਿਖਾਉਣਾ ਅੱਜ ਵੀ ਕਬੂਤਰਾਂ ਨਾਲ ਕੀ ਇਫੈਕਟ ਪੈਂਦਾ। ਆਹ ਦੇਖੋ, ਇਹ ਆਹ ਸਾਹਮਣੇ ਤੁਹਾਨੂੰ ਮੈਂ ਘਰ ਦਿਖਾਉਣਾ। ਇਹ ਆਹ ਦੇਖੋ, ਅਲੀਸ਼ਾਨ ਬੰਗਲਾ ਇਹ, ਠੀਕ ਹੈ, ਪੂਰਾ ਟੌਪ ਦਾ। ਤੇ ਇਹਦੇ ਉੱਤੇ ਗੋਲੇ ਕਬੂਤਰ ਰਹਿੰਦੇ ਆ, ਇਹ ਵਾਧੂ ਰਹਿੰਦੇ ਆ ਇਹ ਇਹ ਜਗ੍ਹਾ ਤੇ। ਸ਼ਾਇਦ ਕੋਈ ਆਊਗਾ ਵੀ, ਇੱਥੋਂ ਦਿਖਦੇ ਨਹੀਂਗੇ। ਇਹ ਬੰਦਾ ਹੈਗਾ ਯੂ ਐਸ ਏ, ਅਰਬਾਂ ਕਰੋੜਾਂ ਪਤੀ ਆ, ਲੱਖਾਂ ਪਤੀ, ਕਰੋੜਾਂ ਪਤੀ ਆ ਇਹ। ਇਹ ਸ਼ੌਂਕੀਆ ਤੌਰ ਤੇ ਘਰ ਪਾਇਆ ਹੈਗਾ। ਗੋਲੇ ਕਬੂਤਰ ਇੱਥੇ ਰਹਿੰਦੇ, ਤੁਹਾਨੂੰ ਦਿਖਾਉਣਾ ਮੈਂ ਜੇ ਆ ਗਿਆ ਕੋਈ। ਤੇ ਇਹਦਾ ਮਤਲਬ ਇਹ ਨਹੀਂ ਗਾ ਵੀ ਜੇ ਕਬੂਤਰ ਰਹਿੰਦੇ ਆ, ਆਹ ਦੇਖੋ, ਵੀ ਉਜਾੜ ਹੀ ਭਾਲਦੇ ਆ। ਇਹਦਾ ਮਤਲਬ ਫਿਰ ਹੁਣ ਨੂੰ ਤਾਂ ਬੰਦਾ ਕੁਛ ਦਾ ਕੁਛ ਹੋ ਜਾਵੇ, ਸਮਝੇ ਤੁਸੀਂ। ਆਹ ਦੇਖੋ, ਘਰ ਦੇਖੋ, ਇਹ ਇਸ ਕੋਰਨਰ ਤੇ ਇਹਨਾਂ ਦੇ, ਇਸ ਕੋਰਨਰ ਤੇ ਕਬੂਤਰ ਰਹਿੰਦੇ ਆ ਗੋਲੇ। ਤੇ ਪੂਰਾ ਪੂਰੀ ਵਧੀਆ ਫੈਮਿਲੀ ਹੈ ਇਹਨਾਂ ਦੀ, ਪੂਰਾ ਸਾਰਾ ਕੁਝ ਵਧੀਆ। ਇਸ ਕਰਕੇ ਵਹਿਮਾਂ 'ਚ ਨਹੀਂ ਪੈਣਾ ਚਾਹੀਦਾ। ਮਿਹਨਤ ਕਰੋ, ਆਪਦਾ ਘਰ ਬਣਾਓ, ਕਬੂਤਰਾਂ ਨੇ ਵੀ ਰਹਿਣਾ, ਸਾਰਿਆਂ ਨੇ ਰਹਿਣਾ। ਵਹਿਮਾਂ ਭਰਮਾਂ ਤੋਂ ਰਹੋ ਦੂਰ। ਕੋਈ ਨਹੀਂ, ਮੈਂ ਵੀਡੀਓ ਬਣਾ ਕੇ ਪਾਊਂਗਾ ਤੁਹਾਨੂੰ ਉਹ ਵੀ, ਇਹ ਕਬੂਤਰ ਰਹਿੰਦੇ ਆ ਯਾਰ, ਰਹਿੰਦੇ ਕਬੂਤਰਾਂ ਦੀ ਵੀ ਪਾਊਂਗਾ। ਤੇ ਇਹ ਇਹ ਕੋਈ ਤੁੱਕ ਨਹੀਂ ਹੁੰਦੀ ਗੀ ਵੀ ਜੇ ਗੋਲੇ ਕਬੂਤਰ ਉਜਾੜ ਭਾਲਦੇ ਆ। ਇਹ ਕਹਿੰਦੇ ਆ ਨਾ ਲੋਕ, ਪੁਰਾਣੇ ਲੋਕ ਆਪਣੇ, ਪਰ ਇੱਦਾਂ ਦਾ ਨਹੀਂ। ਆਹ ਦੇਖ ਲਓ, ਬੰਦੇ ਦੇ ਘਰੇ ਰਹਿੰਦੇ ਆ, ਵਾਧੂ ਕਬੂਤਰ ਰਹਿੰਦੇ ਆ ਇਹ ਜਗ੍ਹਾ 'ਤੇ। ਸੋ ਇਹੀ ਦੱਸਣਾ ਸੀਗਾ ਜੀ ਮੈਂ। Thank you.